ਵੀ ਕੇਂਦਰ ਇਸ ਗੱਲ ਤੇ ਲੱਗਿਆ ਹੋਇਆ ਵੀ ਭਾਰਤ ਦੇ ਕਿਸਾਨ ਦਾ ਤਾਂ ਅੰਦੋਲਨ ਹੀ ਨਹੀਂ, Punjab ਦੇ ਕਿਸਾਨ ਇਸ ਗੱਲ ਤੇ ਲੱਗੇ ਹੋਏ ਨੇ ਵੀ ਅਸੀਂ ਤਾਂ ਭਾਰਤ ਦੇ ਕਿਸਾਨਾਂ ਦੀ ਲੜਾਈ ਲੜਦੇ ਆ।
ਨਹੀਂ, ਇਹ ਮੇਰੇ ਲਈ ਵੀ ਬਹੁਤ ਵੱਡਾ ਸਵਾਲ ਹੈ, ਇਸ ਤੇ ਕਲੈਰੀਫਿਕੇਸ਼ਨ ਕੀ ਹੋ ਸਕਦੀ ਹੈ?
ਨਹੀਂ, ਇਹ ਤੇ ਮੈਂ ਕਹਿੰਦਾ ਦੇਖੋ ਜੀ, ਕੀ Punjab ਦੇ ਮੁੱਦੇ ਨਹੀਂ ਹੈਗੇ?
ਕਲੈਰਿਟੀ। ਹੂੰ
ਜਿਵੇਂ ਹੁਣ ਆਰਾਮ ਨਾਲ ਕਹਿੰਦੇ ਨੇ ਸਾਡੀ ਲੜਾਈ ਕੇਂਦਰ ਨਾਲ ਆ, Punjab ਸਰਕਾਰ ਨਾਲ ਕਿਉਂ ਨਹੀਂ ਜੀ? ਤੁਸੀਂ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ?
ਹੂੰ
Kissan Andolan ਤੋਂ ਬਾਅਦ ਇੱਕ ਯੂਨੀਅਨ ਨੇ, ਕਿਰਤੀ ਕਿਸਾਨ ਯੂਨੀਅਨ ਨੇ ਵਾਹਗੇ ਬਾਰਡਰ ਤੇ ਰੈਲੀ ਕੀਤੀ ਵੀ ਵਪਾਰ ਲਈ ਖੋਲ੍ਹੋ।
ਹੂੰ ਰੈਲੀ ਕੀਤੀ, ਬਿਲਕੁਲ।
ਨਵਜੋਤ ਸਿੰਘ ਸਿੱਧੂ ਨੇ ਵੀ ਇਹ ਮੁੱਦਾ ਉਠਾਇਆ।
ਹੂੰ
ਫਿਰ ਉਸੇ ਕਿਸਾਨ ਯੂਨੀਅਨ ਨੇ ਇਹ ਗੱਲ ਕੀਤੀ ਵੀ ਸਾਡੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਦਿਓ।
ਹੂੰ ਹੂੰ
ਤੁਸੀਂ ਹੈਰਾਨ ਹੋਵੋਗੇ, Punjab ਦਾ ਪਾਣੀ ਲੁੱਟਿਆ ਜਾਂਦਾ ਨਾ, ਸਾਰੀ ਕਹਿੰਦੇ ਨੇ, ਪਰ ਰੌਲਾ ਸਿਰਫ ਇਹ ਪਾਉਂਦੇ ਨੇ ਵੀ ਇੱਕ ਬੂੰਦ ਨਹੀਂ ਜਾਣ ਦਿਆਂਗੇ SYL 'ਚ।
ਹੂੰ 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 ਹੂੰ।
SYL ਦਾ ਮਸਲਾ ਦੇਖੋ, ਨਾ ਇਹ ਬਣਨੀ ਆ ਨਾ ਇਹ ਚੱਲਣੀ ਆ। ਜੇ SYL ਚਲਾਉਣੀ ਆ, ਸਾਰੀ ਢਾਹ ਕੇ ਦੁਬਾਰੇ ਬਣਾਉਣੀ ਪਊ, ਇਹ ਆਪਦੀ ਮਿਆਦ ਖਵਾ।